ਉਹ ਭਾਵੇਂ ਲਾਈਵ ਤੇ ਦੇਖ ਰਹੇ ਹੈ, ਪਰ ਭਾਈ ਜ਼ਿਆਦਾ ਲਾਭ ਤਾਂ ਤੁਹਾਨੂੰ ਮਿਲਣਾ, ਤੁਸੀਂ ਜਿਹੜੇ ਆਏ। ਹੁਣ ਕਿਤੇ ਮੇਰੇ ਨਾਲ ਨਾਰਾਜ਼ ਨਾ ਹੋ ਜਾਣ ਉਹ ਜਿਹੜੇ ਲਾਈਵ ਤੇ ਦੇਖ ਰਹੇ। ਉਹ ਅਸੀਂ ਇੱਥੇ ਦੇਖ ਲੈਣਾ ਹੈ, ਲੈ ਲਾਈਵ ਚੱਲਦਾ ਹੈ। ਮੈਨੂੰ ਸਤਿਗੁਰ ਗਊਆਂ ਵਾਲਿਆਂ ਦੀ ਗੱਲ ਯਾਦ ਆ ਗਈ, ਕਿਉਂਕਿ ਮੈਂ ਉਹਨਾਂ ਦੇ ਸ਼੍ਰੀ ਚਰਨਾਂ 'ਚ ਰਿਹਾ। ਤਾਂ ਇੱਕ ਭਗਤ ਆਇਆ, ਮੇਰੇ ਸਾਹਮਣੇ ਦੀ ਗੱਲ, ਉਸ ਵੇਲੇ ਮੱਕੀਆਂ ਬੀਜੀਆਂ ਹੋਈਆਂ ਸੀ। ਕਹਿੰਦੇ, ਭਗਤਾ ਤੂੰ ਆਇਆ ਨਹੀਂ। ਕਹਿੰਦਾ ਜੀ ਮੈਂ ਰਾਤ ਨਾ ਮੱਕੀ ਦੀ ਰਾਖੀ ਨੂੰ ਗਿਆ ਤਾ। ਕਹਿੰਦੇ ਤੂੰ ਆ ਜਾਂਦਾ। ਕਹਿੰਦੇ ਜੀ ਮੈਂ ਗਿਆ ਵਾ ਤਾ ਰਾਖੀ ਨੂੰ। ਮੈਂ ਜਿਹੜੇ ਨਹੀਂ ਆਏ ਉਹ ਸੁਣ ਲੈਣ ਧਿਆਨ ਨਾਲ, ਲਾਈਵ ਦੇਖ ਰਹੇ ਹੈ। ਤੁਸੀਂ ਤਾਂ ਬਈ ਬਹੁਤ ਖੁਸ਼ ਹੋ ਗਏ ਵੀ ਕੰਮ ਬਣ ਗਿਆ, ਅਸੀਂ ਤਾਂ ਆ ਗਏ ਔਰ ਮੇਰਾ ਵੀ ਬਣ ਗਿਆ, ਉਹ ਮੇਰਾ ਵੀ ਤੁਹਾਡੇ ਨਾਲ ਬਣ ਗਿਆ। ਮਹਾਰਾਜ ਜੀ ਕਹਿੰਦੇ ਵੀ ਤੂੰ ਆਇਆ ਨਹੀਂ। ਕਹਿੰਦੇ ਮਹਾਰਾਜ ਮੱਕੀ ਦੀ ਰਾਖੀ ਨੂੰ ਚਲਾ ਗਿਆ, ਨਹੀਂ ਤਾਂ ਮੈਂ ਜ਼ਰੂਰ ਆਂਦਾ। ਕਹਿੰਦੇ ਦੇਖ ਲੈ ਭਗਤਾ, ਤੂੰ ਇਦਾਂ ਦਾ ਭਗਤ ਹੈ, ਸ਼ਿਰੋਮਣੀ ਭਗਤ ਹੈ, ਗੱਲਾਂ ਬਹੁਤ ਉੱਚੀਆਂ ਉੱਚੀਆਂ ਕਰਦਾ ਹੈ, ਪਰ ਤੈਨੂੰ ਗੁਰੂ ਦੇ ਪੁਰਬ ਤੇ ਆਣੇ ਦੇ ਵਾਸਤੇ ਤੈਨੂੰ ਕਿਆ ਰੁਕਾਵਟ ਪੈ ਗਈ? ਕਹਿੰਦਾ ਜੀ ਬਸ ਆਹੀ ਗੱਲ ਜੀ, ਉਹ ਮੈਂ ਸੋਚਿਆ ਮੱਕੀ ਦੀ ਰਾਖੀ ਕਰਦਾ, ਜਿਹੜੇ 4 ਮਣ ਦਾਣੇ ਆਣੇ ਹੈ, ਉਹ ਜਿਹੜੇ ਹੈ ਪਸ਼ੂਆਂ ਨੇ ਖਾ ਲੈਣੇ ਹੈ, ਜਾਨਵਰਾਂ ਨੇ ਖਾ ਲੈਣੇ, ਸਾਡੇ ਨਿਆਣੇ ਨੇ ਭੁੱਖੇ ਰਹਿਣਾ ਹੈ, ਤਾਂ ਮੈਂ ਚਲੇ ਗਿਆ। ਨਹੀਂ ਮਹਾਰਾਜ, ਅਸੀਂ ਤੁਹਾਡੇ ਬਿਨਾਂ ਰਹਿ ਸਕਦੇ? ਗੱਲਾਂ ਤਾਂ ਬਹੁਤ ਆਉਂਦੀਆਂ, ਪਰ ਕੰਢੀ ਵਾਲਿਆਂ ਨੂੰ ਨਹੀਂ ਆਉਂਦੀਆਂ। ਕੰਢੀ ਵਾਲਿਆਂ ਨੇ ਸਾਨੂੰ ਪਾਲਿਆ ਹੈ ਔਰ ਦੂਣ ਵਾਲਿਆਂ ਨੇ ਖਾਲੀ ਜਨਮ ਦਿੱਤਾ ਹੈ। ਮੈਂ ਵੈਸੇ ਨਹੀਂ ਕਹਿ ਰਿਹਾ ਤੁਹਾਨੂੰ ਖੁਸ਼ ਕਰਨ, ਪਰ ਕਦੇ ਕਦੇ ਕਲਯੁਗ ਆ ਵੜਦਾ ਹੈ। ਕਲਯੁਗ ਫਿਰ ਇਹਨੂੰ ਵਾਈਬ੍ਰੇਸ਼ਨ ਕਰ ਦਿੰਦਾ ਇੱਕਦਮ। ਫਿਰ ਅਸੀਂ ਵੀ ਸੋਚਦੇ ਕੀ ਹੋ ਗਿਆ ਇਹਨੂੰ। ਉਹ ਜਿੱਦਾਂ ਉਹਨੂੰ ਮੱਕੀ ਦੀ ਰਾਖੀ ਵਾਲੇ ਨੂੰ ਹੋ ਗਿਆ। ਮਹਾਰਾਜ ਕਹਿੰਦੇ ਭਾਈ ਭਗਤਾ ਫਿਰ ਤੂੰ ਐ ਕਰੀਂ, ਹੁਣ ਮੱਕੀ ਦੀ ਰਾਖੀ ਕਰਿਆ। ਸਤਿਗੁਰ ਗਊਆਂ ਵਾਲਿਆਂ ਦੇ ਸ਼ਬਦ ਹੈ, ਮੇਰੇ ਨਹੀਂ ਹੈ, ਕੰਨੀਂ ਸੁਣੀ ਅੱਖੀਂ ਦੇਖੀ ਗੱਲ ਕਰ ਰਿਹਾ। ਇਹਦੇ 'ਚ ਤੁਹਾਨੂੰ ਰਹੱਸ ਮਿਲੇਗਾ ਉਹਨਾਂ ਦੀ ਬਾਣੀ ਦਾ, ਉਹਨਾਂ ਦੇ ਜੀਵਨ ਦਾ। ਉਹ ਕਹਿੰਦਾ ਮਹਾਰਾਜ ਦਾ ਗਲਤੀ ਹੋ ਗਈ, ਵੈਸੇ ਮੈਂ ਤਾਂ ਨਾ, ਮੇਰਾ ਮਨ ਤਾਂ ਤੁਹਾਡੇ ਕੋਲ ਹੀ ਤਾ, ਮੇਰਾ ਮਨ ਤੁਹਾਡੇ ਵੱਲ ਹੀ ਤਾ। ਤਾਂ ਮਹਾਰਾਜ ਕਹਿੰਦੇ ਕੱਲ੍ਹ ਨੂੰ ਫਿਰ ਜਾਣਾ ਤੈਂ? ਕਹਿੰਦਾ ਜੀ ਹਾਂ, ਫਿਰ ਜੇ ਮੈਂ ਕੱਲ੍ਹ ਰਾਖੀ ਕਰਕੇ ਆਇਆ, ਜੇ ਹੁਣ ਕੱਲ੍ਹ ਨਾ ਗਈ ਉਹ ਤਾਂ ਦਾਣੇ ਜਾਨਵਰਾਂ ਨੇ ਖਾ ਲੈਣੇ, ਮੱਕੀ ਖਾ ਲੈਣੀ। ਕਹਿੰਦੇ ਫਿਰ ਮਨ ਮੇਰੇ ਕੋਲ ਤਾਂ? ਕਹਿੰਦੇ ਹਾਂ। ਕਹਿੰਦੇ ਐ ਕਰ, ਅੱਜ ਮਨ ਨੂੰ ਭੇਜ ਦੇ ਉੱਥੇ।
ਜਿੱਦਾਂ ਮੇਰੇ ਕੋਲ ਭੇਜੇ। ਜਿਹੜੇ ਨਹੀਂ ਆਏ ਨਾ, ਉਹ ਸੁਣ ਲੈਣ ਜਰਾ ਕੰਨ ਖੋਲ੍ਹ ਕੇ, ਇਹ ਉਹਨਾਂ ਦੇ ਸ਼ਬਦ ਹੈ, ਮੇਰੇ ਨਹੀਂ ਹੈ। ਕਹਿੰਦੇ, ਭਾਈ ਵੀਰਾ, ਫਿਰ ਐਂ ਕਰ, ਅੱਜ ਮਾਨੋ ਭੇਜ ਦੇ, ਜਦ ਤੈਂ ਮੇਰੇ ਕੋਲ ਭੇਜਿਆ ਜਿੱਦਾਂ, ਭੇਜ ਦੇ। ਮੈਂ ਕਹਿੰਦਾ, ਮਹਾਰਾਜ, ਏਦਾਂ ਕਿੱਦਾਂ? ਮਹਾਰਾਜ ਕਹਿੰਦੇ, ਤੇਰੇ ਵੱਟ ਕੇ ਏਦਾਂ ਕਿੱਦਾਂ? ਸਾਨੂੰ ਦੱਸਦਾ ਏਦਾਂ ਕਿੱਦਾਂ? ਮੋਰ ਕਲੈਵਰ ਬਣਦਾ ਹੈ ਗੁਰੂਆਂ ਦੇ ਨਾਲ। ਗੁਰ ਸੇ ਕਪਟ, ਮਿੱਤਰ ਸੇ ਚੋਰੀ, ਯਾਹੋ, ਮੈਨੂੰ ਕਹਿੰਦੇ ਵੀ ਸ਼ਰਮ ਆਂਦੀ ਹੈ, ਯਾਹੋ ਨਿਰਧਨ, ਯਾਹੋ ਕੋਹੜੀ। ਗੱਲ ਫਿਰ ਮੀਨ ਮੇਖ ਤੇ ਆ ਗਈ। ਗੁਰੂਆਂ ਦੇ ਨਾਲ ਐਸੇ ਵਿਵਹਾਰ ਤਾਂ ਉਹ ਕਰਦੇ ਜਿਨ੍ਹਾਂ ਨੂੰ ਮੀਨ ਮੇਖ ਹੁੰਦਾ ਹੈ। ਜਿਨ੍ਹਾਂ ਨੂੰ ਮੀਨ ਮੇਖ ਨਹੀਂ ਹੁੰਦਾ, ਉਹ ਨਾ ਦਿਨ ਦੇਖਦੇ ਨੇ, ਨਾ ਰਾਤ ਦੇਖਦੇ ਨੇ, ਨਾ ਠੰਡੀ ਦੇਖਦੇ ਨੇ, ਨਾ ਗਰਮੀ ਦੇਖਦੇ ਨੇ, ਨਾ ਬਰਸਾਤ ਦੇਖਦੇ ਨੇ, ਨਾ ਮੌਸਮ ਅੱਛਾ ਦੇਖਦੇ ਨੇ। ਹੁਣ ਇਹਦੇ ਤੇ ਸ਼ਬਦ ਹੀ ਚੱਲਦਾ ਰਹਿੰਦਾ ਹੈ, ਭਿੱਜਿਓ ਸਿੱਜਿਓ ਕੰਬਲੀ, ਭਿੱਜਿਓ ਸਿੱਜਿਓ ਕੰਬਲੀ,
ਭਿੱਜਿਓ ਸਿੱਜਿਓ ਕੰਬਲੀ, ਭਿੱਜਿਓ ਸਿੱਜਿਓ ਕੰਬਲੀ।
ਉਹ ਕਹਿੰਦੇ ਐ, ਕੰਬਲੀ ਓਢੀ ਵੀ ਹੈ, ਬਰਸਾਤ ਹੋ ਰਹੀ ਹੈ, ਕੰਬਲੀ ਨੂੰ ਕਹਿੰਦਾ ਵੀ ਤੂੰ ਭਿੱਜੀ ਜਾ, ਭਿੱਜੀ ਜਾ, ਮੈਨੂੰ ਕੋਈ ਮਤਲਬ ਨਹੀਂ, ਕਿਉਂਕਿ ਸੂਰਜ ਨੇ ਚੜ੍ਹਨਾ, 2 ਦਿਨ ਬਾਅਦ ਸੁੱਕ ਜਾਊਗੀ, ਕੋਈ ਗੱਲ ਨਹੀਂ ਹੈ, ਲੇਕਿਨ ਮੈਂ ਤਾਂ ਆਪਣੇ ਗੁਰੂਆਂ ਦੇ ਦਰਸ਼ਨ ਕਰਨ ਜਾਣਾ ਹੀ ਜਾਣਾ ਹੈ। ਭਿੱਜਿਓ ਸਿੱਜਿਓ ਕੰਬਲੀ ਹੈ ਸਧਾਰਨ ਸ਼ਬਦ, ਰਹੱਸ ਬਹੁਤ ਛੁਪਿਆ ਹੋਇਆ ਇਹਦੇ 'ਚ। ਬਹੁਤ ਰਸ ਭਰਾ ਹੈ ਇਹਦੇ 'ਚ। ਕੋਈ ਗੁਰੂਆਂ ਦੇ ਨਾਲ ਜੁੜ ਕੇ ਜੇਕਰ ਐਸੇ ਰਹੱਸ ਨੂੰ ਨਹੀਂ ਸਮਝਦਾ, ਉਹ ਤਾਂ ਕੇਵਲ ਭੌਤਿਕ ਪਦਾਰਥਾਂ ਦੇ ਕਾਰਨ ਹੀ ਇਹ ਗੁਰੂਆਂ ਦੇ ਨਾਲ ਸੰਬੰਧ ਹੈ, ਔਰ ਨਥਿੰਗ, ਕੁਛ ਵੀ ਨਹੀਂ, ਕੁਛ ਵੀ ਨਹੀਂ। ਭਿੱਜਿਓ ਸਿੱਜਿਓ ਕੰਬਲੀ, ਮੇਰਾ ਨਾਲ ਗੁਰਾਂ ਦੇ ਨੇਹ, ਮੇਰਾ ਜੋ ਨੇਹ ਹੈ, ਮੇਰਾ ਜੋ ਪ੍ਰੇਮ ਹੈ, ਔਰ ਮੇਰਾ ਉਹ ਪ੍ਰੇਮ ਕਦੇ ਵੀ ਇਹ ਨਹੀਂ ਕਹਿੰਦਾ ਵੀ ਰੁਕਣਾ ਹੈ, ਮੈਂ ਮਿਲਣਾ ਹੀ ਹੈ, ਮੈਂ ਜਾਣਾ ਹੀ ਹੈ, ਮੈਂ ਦਰਸ਼ਨ ਕਰਨੇ ਹੀ ਹੈ, ਔਰ ਮੈਂ ਗੱਲ ਕਰਨੀ ਹੈ, ਔਰ ਕਰਨੀ ਹੈ ਤੇ ਕਰਨੀ ਉਹੀ ਹੈ ਜਿਹੜੀ ਗੁਰੂਆਂ ਨੂੰ ਚੰਗੀ ਲੱਗੇ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਗੁਰੂਆਂ ਨੂੰ ਕੀ ਚੰਗੀ ਲੱਗਦੀ ਹੈ? ਗੁਰੂਆਂ ਨੂੰ ਸਭ ਤੋਂ ਬੜੀ ਚੰਗੀ ਲੱਗਦੀ ਹੈ ਨਾਮ ਸਿਮਰਨ, ਸ਼ਬਦ ਨਾਮ ਸੁਣਨ, ਉੱਤੇ ਚਰਚਾ ਕਰਿਆ ਕਰੋ, ਸੇਵਾ।
ਧਨ ਦਾ ਸਦਉਪਯੋਗ। ਤੇ ਸਤਿਗੁਰ ਮਹਾਰਾਜ ਨੇ ਕਿਹਾ ਕਿ ਅੱਜ ਮਨ ਭੇਜ ਦੇ। ਤਾਂ ਮਹਾਰਾਜ ਜੀ ਤਾਂ ਬਹੁਤ ਸਪਸ਼ਟ ਬੋਲਦੇ ਸੀ, ਅਸੀਂ ਤਾਂ ਜੇ ਕਿਸੇ ਨੂੰ ਕੁਝ ਕਹਿੰਦੇ ਆ, ਉਹ ਇੰਨੇ ਨਾਲੇ ਵਿਗੜ ਜਾਂਦਾ ਹੈ। ਜੇ ਉੱਦਾਂ ਅਸੀਂ ਕਹੀਏ ਤਾਂ ਪਤਾ ਨਹੀਂ ਕੀ ਹੋ ਜਾਵੇ। ਤਾਂ ਸਤਿਗੁਰਾਂ ਨੇ ਉਹਨੂੰ ਇਹ ਕਿਹਾ, ਮੇਰੇ ਸਾਹਮਣੇ ਦੀ ਗੱਲ ਹੈ, ਕਹਿੰਦੇ ਮਹਾਰਾਜ ਤੇਰੇ ਰੱਖ ਕੇ। ਕਹਿੰਦਾ ਹੁਣ ਮਹਾਰਾਜ ਮਨ ਨੂੰ ਕਿੱਦਾਂ ਮੈਂ ਭੇਜਣਾ? ਕਹਿੰਦੇ ਨਾਲੇ ਸਾਨੂੰ ਕਹੀ ਜਾਂਦਾ ਵੀ ਮਨ ਭੇਜਤਾ ਸੀ ਤੁਹਾਡੇ ਕੋਲ, ਭੇਜ ਹੁਣ। ਪ੍ਰਿਆ ਬੰਧੋ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੁਸੀਂ ਮਨ ਵੀ ਲੈ ਕੇ ਆਏ ਹੋ, ਤੁਸੀਂ ਤਨ ਵੀ ਲੈ ਕੇ ਆਏ ਹੋ ਔਰ ਤੁਸੀਂ ਧਨ ਵੀ ਲੈ ਕੇ ਆਏ ਹੋ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਇੰਨਾ ਤੁਸੀਂ ਸਰਦੀ ਦੇ ਵਿੱਚ ਆ ਕਰਕੇ ਬੱਚੇ, ਮਾਤਾਵਾਂ, ਬਜ਼ੁਰਗ, ਮੈਂ ਹੀ ਦੇਖਦਾ ਰਹਿੰਦਾ। ਇੱਕ ਹੁਣੇ ਜਦੋਂ ਅਸੀਂ ਬੋਲ ਰਹੇ ਸੀ ਆਰਤੀ ਤੇ ਪਹਿਲਾਂ ਇੱਕ ਬੱਚਾ ਆਇਆ ਔਰ ਮਾਂ ਨੇ ਇਦਾਂ ਦੇ ਸੰਸਕਾਰ ਪਾਏ। ਔਰ ਮੈਂ ਤਾਂ ਜਦੋਂ ਛੋਟਾ ਜਿਹਾ ਸੀ, ਸੰਤ ਕੋਈ ਜੇ ਮਿਲਦਾ ਸੀ ਤਾਂ ਮੈਂ ਡਰ ਜਾਂਦਾ ਸੀ। ਤੋ ਬੱਚਾ ਫਟਾਕ ਬੋਲਿਆ ਮੈਨੂੰ, ਤੁਸੀਂ ਆਵਾਜ਼ ਸੁਣੀ ਹੋਣੀ ਹੈ ਜਿਹੜੇ ਮੋਹਰੇ ਬੈਠੇ ਸੀ, ਕਹਿੰਦਾ ਮਹਾਰਾਜ ਜੀ ਸਤ ਸਾਹਿਬ। ਔਰ ਮੈਂ ਵਿੱਚ ਬੋਲਦੇ ਬੋਲਦੇ ਉਹਨੂੰ ਜਵਾਬ ਦਿੱਤਾ, ਮੈਂ ਸਤ ਸਾਹਿਬ ਬੇਟੇ, ਸਤ ਸਾਹਿਬ। ਇਹ ਕੀ ਹੈ? ਇਹ ਸੰਸਕਾਰ। ਇਹ ਸੰਸਕਾਰ ਜੇ ਸਾਨੂੰ ਅਸੀਂ ਨਹੀਂ ਲਵਾਂਗੇ, ਇਹ ਸੰਸਕਾਰ ਅਸੀਂ ਬੱਚਿਆਂ ਨੂੰ ਨਹੀਂ ਦਵਾਂਗੇ, ਤਾਂ ਬੱਚਾ ਤਾਂ ਫਿਰ ਆਪ ਫੁਦਰਾ ਹੋ ਜਾਵੇਗਾ। ਔਰ ਇੱਕ ਹੋਰ ਬੜੀ ਖਤਰਨਾਕ ਗੱਲ ਹੈ, ਜਾਣ ਬੁੱਝ ਕੇ ਜੋ ਗਲਤੀ ਕਰਦਾ ਹੈ ਉਹਦਾ ਡਬਲ ਦੰਡ ਭੋਗਣਾ ਪੈਂਦਾ ਹੈ। ਮੈਂ ਨਹੀਂ ਕਹਿ ਰਿਹਾ, ਵੇਦ ਤੇ ਸ਼ਾਸਤਰ ਗੁਰੂਆਂ ਦੀ ਬਾਣੀ ਕਹਿੰਦੀ ਹੈ, ਜਾਣ ਬੁੱਝ ਕੇ, ਔਰ ਉਹ ਵੀ ਗੁਰੂਆਂ ਦੇ ਨਾਲ। ਮੈਂ ਗੁਰੂ ਨਹੀਂ ਆ, ਕਿਤੇ ਇਹ ਨਾ ਸੋਚੋ ਮੈਨੂੰ ਆਪਣੇ ਆਪ ਨੂੰ ਕਹਿ ਰਹੇ, ਮੈਂ ਤਾਂ ਉਹਨਾਂ ਦੀ ਚਰਨਾਂ ਦੀ ਧੂੜ ਵੀ ਨਹੀਂ ਆ। ਮੈਂ ਤਾਂ ਉਹਨਾਂ ਦੀ ਹੁਕਮਾਂ ਦੀ ਪਾਲਣਾ ਕਰਦਾ, ਉਹ ਵੀ ਹੋ ਨਹੀਂ ਰਹੀ। ਬਿਲਕੁਲ ਸਾਫ਼ ਕਹਿ ਰਿਹਾ, ਸਾਰਿਆਂ ਦੇ ਸਾਹਮਣੇ ਕਹਿ ਰਿਹਾ, ਔਰ ਜਿੰਨੀ ਹੋਣੀ ਚਾਹੀਦੀ ਉਹ ਹੋ ਨਹੀਂ ਰਹੀ। ਆ ਸਾਡੇ ਮਹਾਂਪੁਰਸ਼ ਬਹੁਤ ਕੁਝ ਕਹਿ ਦਿੰਦੇ ਆ, ਸਾਡਾ ਮਨ ਬੜਾ, ਅਸੀਂ ਥੱਲੇ ਨੂੰ ਹੋ ਜਾਂਦੇ ਵੀ ਦੱਸੋ ਮੂੰਹ ਨਾ ਮੱਥਾ, ਕਹਾਵਤ ਹੈ ਪੰਜਾਬੀ ਚ, ਬੋਲੋ ਬਈ ਤੁਸੀਂ ਪੰਜਾਬੀ ਬੈਠੇ ਹੋ, ਮੂੰਹ ਨਾ ਮੱਥਾ ਮੇਰਾ ਜਿੰਨ ਪਹਾੜੋਂ ਲੱਥਾ, ਨਾ ਸ਼ਕਲ ਨਾ ਅਕਲ। ਫਿਰ ਵੀ ਤੁਸੀਂ ਮੈਨੂੰ ਮਾਣ ਦਿੰਦੇ ਹੋ। ਮੈਂ ਸਮਝਦਾ ਕਿ ਗੁਰੂਆਂ ਨੇ ਤੁਹਾਨੂੰ ਇਹ ਪ੍ਰੇਰਣਾ ਦਿੱਤੀ ਹੈ, ਤੁਸੀਂ ਉਹਨਾਂ ਦੀ ਪ੍ਰੇਰਣਾ ਦਾ ਪਾਲਨ ਕਰ ਰਹੇ ਹੋ, ਔਰ ਉਹ ਪਾਲਨ ਜਿਹੜਾ ਹੈ ਉਹੀ ਗੁਰੂਆਂ ਦੀ ਸੱਚੀ ਤੇ ਉੱਚੀ ਤੇ ਸੁੱਚੀ ਭਗਤੀ ਹੈ, ਭਾਵੇਂ ਸਿਮਰਨ ਘੱਟ ਹੋਵੇ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਤੇ ਜਿਹੜੇ ਨਹੀਂ ਆਏ ਨਾ ਠੰਡੀ ਦੇ ਡਰ ਕੇ, ਉਹ ਜੇ ਸੁਣਦੇ ਐ ਨਾ, ਅੱਗੇ ਨੂੰ ਐ ਨਾ ਕਰਨ ਸ਼ੀਸ਼ ਦੀਏ ਸਤਿਗੁਰ ਮਿਲੇ, ਇਹ ਤਾਂ ਠੰਡ ਹੈ। ਸ਼ੀਸ਼ ਚਲੇ ਜਾਏ ਤੋ ਵੀ ਸਸਤਾ ਜਾਨ ਸਸਤਾ ਪੈ ਜਾਏਗਾ। ਤੁਸੀਂ ਬਾਜੀ ਮਾਰ ਗਏ। ਇਹ ਦੋ।